ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਅਨੁਸ਼ਕਾ ਦੇ ਹੀਰੋ ਨੇ IPL 8 'ਚ ਤੀਹਰਾ ਸੈਂਕੜਾ ਠੋਕ ਦਿੱਤਾ ਹੈ। ਅਨੁਸ਼ਕਾ ਦੇ ਵਿਰਾਟ ਨੇ IPL 8 'ਚ ਕੁਝ ਵਿਰਾਟ ਪਾਰੀਆਂ ਖੇਡੀਆਂ ਨੇ। ਵਿਰਾਟ ਨੇ ਚੇਨਈ ਖਿਲਾਫ ਖੇਡਦਿਆਂ IPL 8 'ਚ 300 ਦੌੜਾਂ ਪੂਰੀਆਂ ਕੀਤੀਆਂ। ਵਿਰਾਟ ਨੇ ਕਿਸੇ ਇੱਕ ਟੀਮ ਨਹੀਂ, ਸਗੋਂ ਅਲੱਗ-ਅਲੱਗ ਟੀਮਾਂ ਦੇ ਖਿਲਾਫ ਲਗਾਤਾਰ ਚੰਗੇ ਸਕੋਰ ਬਣਾਏ। IPL ਦੌਰਾਨ ਵਿਰਾਟ ਨੇ ਬੈਂਗਲੁਰੂ ਦੀ ਟੀਮ ਲਈ ਓਪਨਿੰਗ ਵੀ ਕੀਤੀ ਹੈ। ਇਸ ਵਿਰਾਟ ਖਿਡਾਰੀ ਨੇ ਸਲਾਮੀ ਬੱਲੇਬਾਜ਼ ਦੀ ਭੂਮਿਕਾ ਵੀ ਦਮਦਾਰ ਅੰਦਾਜ਼ ਨਾਲ ਨਿਭਾਈ ਅਤੇ 9 ਮੈਚਾਂ ਦੀਆਂ 9 ਪਾਰੀਆਂ 'ਚ 300 ਦੌੜਾਂ ਪੂਰੀਆਂ ਕੀਤੀਆਂ। ਜਿਵੇਂ ਹੀ ਵਿਰਾਟ ਨੇ ਚੇਨਈ ਖਿਲਾਫ 45 ਰਨ ਦਾ ਅੰਕੜਾ ਹਾਸਲ ਕੀਤਾ, ਉਦੋਂ ਹੀ ਵਿਰਾਟ ਨੇ 300 ਦੌੜਾਂ ਦਾ ਅੰਕੜਾ ਵੀ ਛੂਹ ਲਿਆ। ਵਿਰਾਟ ਨੇ ਚੇਨਈ ਖਿਲਾਫ 48 ਦੌੜਾਂ ਦੀ ਪਾਰੀ ਖੇਡੀ। ਵਿਰਾਟ ਦੀ ਪਾਰੀ 'ਚ 2 ਚੌਕੇ ਤੇ 1 ਛੱਕਾ ਸ਼ਾਮਲ ਸੀ। ਇਸ ਉਪਲਬਧੀ ਨਾਲ ਜਿੰਨੀ ਖੁਸ਼ੀ ਵਿਰਾਟ ਨੂੰ ਹੋਈ ਹੋਵੇਗੀ, ਉਸ ਤੋਂ ਵੀ ਜ਼ਿਆਦਾ ਖੁਸ਼ੀ ਹੋਈ ਹੋਵੇਗੀ ਅਨੁਸ਼ਕਾ ਸ਼ਰਮਾ ਨੂੰ। ਜਦ ਵਿਰਾਟ ਫੇਲ ਹੁੰਦੇ ਨੇ ਤਾਂ ਉਸ ਦੀ ਵਜ੍ਹਾ ਅਨੁਸ਼ਕਾ ਨੂੰ ਦੱਸਿਆ ਜਾਂਦਾ ਹੈ ਤੇ ਹੁਣ ਜਦ ਵਿਰਾਟ ਦਾ ਬੱਲਾ ਚੱਲ ਰਿਹਾ ਹੈ ਤਾਂ ਉਸ ਦੇ ਲਈ ਵੀ ਅਨੁਸ਼ਕਾ ਨੂੰ ਵਧਾਈ ਦਿੱਤੀ ਜਾ ਸਕਦੀ ਹੈ। ਵਿਰਾਟ ਨੇ IPL ਦੇ 9 ਮੈਚਾਂ ਦੀਆਂ 9 ਪਾਰੀਆਂ 'ਚ 2 ਅਰਧ ਸੈਂਕੜੇ ਜੜੇ ਨੇ। ਵਿਰਾਟ ਨੇ 43.28 ਦੀ ਔਸਤ ਨਾਲ ਰਨ ਬਣਾਏ ਹਨ ਅਤੇ ਵਿਰਾਟ ਦਾ ਸਟ੍ਰਾਈਕ ਰੇਟ 121.68 ਦਾ ਰਿਹਾ ਹੈ। ਉਮੀਦ ਇਹੀ ਹੈ ਕਿ ਅਨੁਸ਼ਕਾ ਦਾ ਹੀਰੋ ਰਨ ਬਣਾਉਂਦਾ ਰਹੇ ਅਤੇ RCB ਦੇ ਖਾਤੇ 'ਚ ਕੁਝ ਹੋਰ ਜਿੱਤਾਂ ਪਾ ਆਪਣੀ ਹੀਰੋਇਨ ਅਨੁਸ਼ਕਾ ਨੂੰ ਵੀ ਚੌਕੇ ਛੱਕਿਆਂ ਦੇ ਗਿਫਟ ਦਿੰਦਾ ਰਹੇ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.